ਦਸੂਹਾ ਪੁਲਿਸ ਨੇ ਬੰਦੂਕ ਦੀ ਨੋਕ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋ ਲੁਟੇਰਿਆਂ ਨੂੰ ਕਾਬੂ ਕੀਤਾ ਹੈ। ਮੁਲਜ਼ਮਾਂ ਕੋਲੋਂ ਨਕਦੀ ਸਮੇਤ ਪਿਸਤੌਲ ਬਰਾਮਦ। 3 ਦਿਨ ਪਹਿਲਾਂ ਪਿਸਤੌਲ ਦੀ ਨੋਕ ਤੇ ਇੱਕ ਖਾਦ ਸਟੋਰ ਦੇ ਕਰਜ਼ੇ ਤੋਂ 7000 ਰੁਪਏ ਲੁੱਟੇ ਸਨ। ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋ ਲੁਟੇਰਿਆਂ ਨੂੰ ਕਾਬੂ ਕਰ ਲਿਆ ਗਿਆ ਹੈ। ਕਾਬੂ ਕੀਤੇ ਮੁਲਜ਼ਮਾਂ ਕੋਲੋਂ ਪੁਲਿਸ ਨੇ ਇੱਕ ਪਿਸਤੌਲ ਅਤੇ ਨਕਦੀ ਸਮੇਤ ਮੋਟਰਸਾਈਕਲ ਬਰਾਮਦ ਕੀਤਾ ਹੈ। ਰਾਹੁਲ ਪੁੱਤਰ ਨਸੀਬ ਸਿੰਘ ਵਾਸੀ ਬੀਸੋ ਚੱਕ ਥਾਣਾ ਦਸੂਹਾ ਨੇ ਦੱਸਿਆ ਕਿ ਉਸਨੇ ਕੀਟਨਾਸ਼ਕ ਦਵਾਈਆਂ ਦਾ ਸੱਸਾ ਹੈ। ਦੋ ਬੰਦੇ ਅਣਪਛਾਤੇ ਮੋਟਰਸਾਈਕਲ ਖੜ੍ਹਾ ਕਰਕੇ ਉਸ ਦੀ ਦੁਕਾਨ 'ਚ ਦਾਖਲ ਹੋਏ, ਜਿਨ੍ਹਾਂ 'ਚੋਂ ਇੱਕ ਨੇ ਪਿਸਤੌਲ ਕੱਢ ਕੇ ਮੇਰੇ ਸਿਰ ਤੇ ਰੱਖਤੀ, ਜਦਕਿ ਦੂਜਾ ਤਲਵਾਰ ਲੈ ਕੇ ਆਇਆ, ਜਿਸ ਨੇ ਦੁਕਾਨ ਅੰਦਰੋਂ ਉਸ ਦੇ ਬੈਗ 'ਚੋਂ 7000 ਰੁਪਏ ਦੀ ਨਕਦੀ ਅਤੇ ਇੱਕ ਮੋਬਾਈਲ ਫੋਨ ਖੋਹ ਲਿਆ ਅਤੇ ਮੋਟਰਸਾਈਕਲ ਤੇ ਫਰਾਰ ਹੋ ਗਏ ਤੇ ਹੁਣ ਦੋਵਾਂ ਨੂੰ ਪੁੱਛਗਿੱਛ ਲਈ ਹਿਰਾਸਤ 'ਚ ਲੈ ਲਿਆ ਹੈ, ਜਿੱਥੇ ਦੋਵਾਂ ਨੇ ਇਹ ਜੁਰਮ ਕਰਨ ਦੀ ਗੱਲ ਕਬੂਲ ਕਰ ਲਈ। ਪੁਲਿਸ ਹੁਣ ਦੋਵਾਂ ਮੁਲਜ਼ਮਾਂ ਦਾ ਰਿਮਾਂਡ ਲੈ ਕੇ ਸ਼ਹਿਰ ਦੇ ਇਲਾਕੇ ਵਿੱਚ ਵਾਪਰੀਆਂ ਹੋਰ ਵਾਰਦਾਤਾਂ ਬਾਰੇ ਵੀ ਪੁੱਛਗਿੱਛ ਕਰੇਗੀ। ਦਸੂਹਾ ਤੋਂ ਪ੍ਰਵੀਨ ਕੁਮਾਰ ਦੀ ਰਿਪੋਰਟ।
ਕੀ ਮਾਮਲਾ ਹੈ ਜਿਹੜਾ ਪਿਛਲੇ ਦਿਨੀ ਬੰਦੂਕ ਦੀ ਨੋਕ ਤੇ ਲੁੱਟਿਆ ਸੀਗਾ ਸਲੋੜਾ ਪਿੰਡ ਵਿੱਚ?
ਜਿਵੇਂ ਕਿ ਤੁਹਾਨੂੰ ਪਤਾ ਹੈ, ਕੁਝ ਦਿਨ ਪਹਿਲਾਂ ਪਿੰਡ ਸਲੋੜਾ ਵਿਖੇ ਦੋ ਨੌਜਵਾਨਾਂ ਨੇ ਪਿਸਤੌਲ ਦੀ ਨੋਕ ਤੇ ਇੱਕ ਦੁਕਾਨਦਾਰ ਦੇ ਕੋਲੋਂ 7000 ਰੁਪਈਆ ਖੋਹ ਲਿਆ ਸੀ, ਇਹ ਨਾਲ ਮੋਬਾਈਲ ਖੋਹ ਲਿਆ ਸੀ। ਉਹਦੇ ਵਿੱਚ ਐਸਐਚਓ ਦਸੂਹਾ ਤੇ ਚੌਂਕੀ ਇੰਚਾਰਜ ਸੰਸਾਰਪੁਰ ਐਸਆਈ ਜਗਦੀਸ਼ ਕੁਮਾਰ ਨੂੰ ਸਫਲਤਾ ਮਿਲੀ ਹੈ। ਬਹੁਤ ਵੱਡੀ ਅਚੀਵਮੈਂਟ ਹੈ ਵੀ ਇਹਨਾਂ ਨੇ ਜਿਹੜੇ ਦੋਨੇ ਦੋਸ਼ੀ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਦੁਆਰਾ ਜਿਹੜਾ ਵਾਰਦਾਤ 'ਚ ਵਰਤਿਆ ਗਿਆ ਮੋਟਰਸਾਈਕਲ ਤੇ ਜਿਹੜਾ ਵੈਪਨ ਹੈ ਐਂਡ ਜਿਹੜੇ ਖੋਹੀ ਗਈ ਰਾਸ਼ੀ 7000, ਉਹ 'ਚੋਂ 3500 ਰੁਪਈਆ ਇਹਨਾਂ ਨੇ ਰਿਕਵਰ ਕਰ ਲਿਆ। ਅਸੀਂ ਰਿਮਾਂਡ ਲੈ ਕੇ ਇਹਨਾਂ ਦੀ ਅਗਲੀ ਤਫਤੀਸ਼ ਕਰ ਰਹੇ ਹਾਂ। ਜਿਹੜਾ ਇਹਦੇ ਵਿੱਚ ਮੁਜਰਮ ਹੈ ਗਗਨ ਮੁਹੰਮਦ ਹੈ, ਉਹਦੇ 'ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ। ਜਿਹੜਾ ਦੂਜਾ ਲੜਕਾ, ਉਹਦੇ ਉੱਤੇ ਪਹਿਲਾ ਪਹਿਲਾ ਮੁਕੱਦਮਾ ਹੈ। ਸੋ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜੇ ਹੋਰ ਵੀ ਕੋਈ ਗੱਲ ਜਿਹੜੀ ਤਫਤੀਸ਼ ਦੇ ਵਿੱਚ ਸਾਹਮਣੇ ਆਏਗੀ ਤਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।